ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਅੰਮ੍ਰਿਤਸਰ ਦੇ ਛੇਹਰਟਾ ਕਾਲੇ ਘਨਪੁਰ ਤੋਂ ਸਾਹਮਣੇ ਆ ਰਹੀ, ਜਿੱਥੇ ਇੱਕ 18 ਸਾਲਾਂ ਦਾ ਨੌਜਵਾਨ ਜੋ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਗਿਆ ਸੀ, ਤਾਂ ਅਚਾਨਕ ਯਾਤਰਾ ਦੇ ਦੌਰਾਨ ਉਸ ਦਾ ਪੈਰ ਜਿਹੜਾ ਤਿਲਕ ਜਾਂਦਾ ਹੈ, ਜਿਸ ਦੇ ਕਾਰਨ ਉਹ 300 ਫੁੱਟ ਖੱਡ 'ਚ ਜਾ ਕੇ ਡਿੱਗਦਾ ਹੈ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਇਕੱਲਾ ਇਕੱਲਾ ਪੁੱਤ ਸੀਗਾ ਮਾਪਿਓ ਦਾ, ਜਿਹੜਾ ਇਸ ਜਹਾਨੋਂ ਚਲਾ ਗਿਆ। ਤਾਂ ਮਹਿਜ 18 ਸਾਲ ਦਾ ਨੌਜਵਾਨ ਸੀਗਾ ਔਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਂ-ਬਾਪ ਜਿਹੜੇ ਨੇ ਭੁੱਬਾਂ ਮਾਰ-ਮਾਰ ਰੋ ਰਹੇ ਨੇ।
ਘਟਨਾ ਯਾਤਰਾ ਤੇ ਗਿਆ ਸੀ ਹੇਮਕੁੰਟ ਸਾਹਿਬ ਤੇ। ਉੱਥੇ ਪੈਦਲ ਯਾਤਰਾ ਜਿੱਥੇ ਸੀ, ਉੱਥੋਂ ਕਿਤੇ ਰਸਤੇ 'ਚ ਖਲੋ ਕੇ ਸਾਹ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ, ਉਹ ਐਂਗਲ ਦੇ ਨਾਲ ਸਹਾਰਾ ਲਿਆ, ਥੱਲੇ ਡਿੱਗ ਪਿਆ ਜਾ ਕੇ ਖਾਈ ਦੇ ਵਿੱਚ।
ਕਿੰਨੇ ਜਣੇ ਗਏ ਸੀ ਯਾਤਰਾ ਤੇ?
70-80 ਜਾਣੇ ਹੈਗੇ ਸੀ ਯਾਤਰਾ ਦੇ।
ਕੀ ਦੱਸਿਆ, ਕੀ ਘਟਨਾ ਵਾਪਰੀ ਹੈ, ਦੱਸਿਆ ਕਿੱਥੇ ਜਾ ਕੇ ਬੋਲੀ ਹੈ?
ਘਟਨਾ ਬਸ ਥੱਲੇ ਡਿੱਗ ਖੜਾ ਸੀ, ਡਿੱਗ ਪਿਆ ਵਿੱਚ ਖਾਈ ਦੇ ਵਿੱਚ, ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ।
ਕੀ ਨਾਮ ਤੁਹਾਡਾ?
ਹਾਂਜੀ, ਅਮਨਦੀਪ ਸਿੰਘ ਹੈਗਾ ਜੀ ਮੈਂ।
ਹਾਂਜੀ, ਇਹ ਕੀ ਘਟਨਾ ਵਾਪਰੀ ਹੈ?
ਘਟਨਾ ਜੀ, ਆਪਣੇ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਗਏ ਸੀ ਜੀ, ਤੇ ਇਹ ਕਦੋਂ ਆਪਣਾ ਗੋਬਿੰਦ ਘਾਟ ਤੋਂ ਗਾੜੀ ਜਾਣ ਲੱਗੇ ਨੇ ਤੇ ਨਾਲ ਰੇਲਿੰਗ ਹੁੰਦੀ, ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੀ ਖਾਈ ਸੀ, ਕਿਤੇ ਵਿੱਚ ਜਾ ਡਿੱਗੇ ਜੀ।
ਕੀ ਮੁੰਡੇ ਦਾ ਕੀ ਨਾਂ ਹੈ?
ਇਹਨਾਂ ਦਾ ਗੁਰਪ੍ਰੀਤ ਸਿੰਘ ਜੀ।
ਕਿੰਨੀ ਉਮਰ ਹੈ ਜੀ?
18-19 ਸਾਲ ਜੀ।
ਠੀਕ ਹੈ। ਤੇ ਪਿਤਾ ਕੀ ਕੰਮ ਕਰਦੇ ਨੇ?
ਇਹ ਪਿਤਾ ਇਹਨਾਂ ਦੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ।
ਸਟੱਡੀ ਕਰ ਰਿਹਾ ਸੀ। ਕਿੰਨੇ ਭੈਣਾਂ ਦਾ ਭਰਾ ਸੀ ਇਹ?
ਇਹ ਇੱਕ ਭੈਣ ਤੇ ਇੱਕ ਇਹਨਾਂ ਇਹ ਆਪ ਹੀ ਆ ਜੀ, ਦੋ ਹੀ ਬੱਚੇ ਆ ਜੀ ਉਹਨਾਂ ਦੇ। ਹਾਂਜੀ।
ਇੱਥੇ ਪਰਿਵਾਰ ਨੂੰ ਕਿੱਦਾਂ ਪਤਾ ਲੱਗਾ ਘਟਨਾ ਬਾਰੇ?
ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ, ਉਹਨਾਂ ਦੀ ਕਾਲ ਆਈ ਜੀ, ਇੱਦਾਂ ਇੱਦਾਂ ਮਿਸ ਹੈਪਨਿੰਗ ਹੋ ਗਈ ਆ ਜੀ।
ਤੇ ਕਿੰਨੀ ਡੂੰਘੀ ਖਾਈ ਸੀ ਜਿੱਥੋਂ ਕੱਢਿਆ ਗਿਆ ਵਾ?
ਇਹ 300 ਫੁੱਟ ਜੀ। ਹਾਂਜੀ।
ਤੇ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ ਡੈਥ ਹੋ ਗਈ ਜੀ।
ਹਾਂਜੀ, ਮੇਰਾ ਨਾਮ Rajbir Kaur Grewal, teacher, Khalsa College International Public School. ਜੋ ਅੱਜ ਭਾਣਾ ਵਾਪਰਿਆ, ਇਹ ਬਹੁਤ ਹੀ ਦੁਖਦਾਈ ਆ, ਅਕਹਿ ਤੇ ਅਸਹਿ ਆ। ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ, ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ, ਕਮਰਸ ਦਾ, ਬਹੁਤ ਹੀ ਆਗਿਆਕਾਰੀ ਬੱਚਾ। ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ। ਅਰਦਾਸ ਇੰਨੀ ਸੋਹਣੀ ਕਰਦਾ, ਕੀਰਤਨ ਇੰਨਾ ਸੋਹਣਾ ਕਰਦਾ, ਤਬਲਾ ਇੰਨਾ ਵਧੀਆ ਪਲੇ ਕਰਦਾ ਸੀ। ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ। ਮੇਰੇ ਕੋਲ ਸ਼ਬਦ ਨਹੀਂ ਆ। ਮੈਡਮ ਕੁਲਜੀਤ ਨੇ, ਇਹਨਾਂ ਨੇ ਉਸ ਬੱਚੇ ਦੀ ਉੱਥੇ ਸਾਡੇ ਸਕੂਲ ਐਡਮਿਸ਼ਨ ਕਰਾਈ ਸੀ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇਸ ਸਮੇਂ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ।
ਪਰਿਵਾਰ 'ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ, ਦਾਦੀ ਮਾਂ, ਉਹਦੀ ਛੋਟੀ ਭੈਣ ਏ, ਮਦਰ ਏ। ਗੁਰਪ੍ਰੀਤ ਦੀ 18 ਸਾਲ ਉਮਰ ਸੀ। ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ, ਤੁਸੀਂ ਵੀ ਜਾਣਦੇ ਹੋ। ਇੰਨਾ ਆਗਿਆਕਾਰੀ ਬੱਚਾ, ਜੋ ਪਤਾ ਲੱਗਾ ਕਿ ਹੇਮਕੁੰਟ ਸਾਹਿਬ ਹੀ ਗਿਆ, ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ, ਉਹ ਨਹੀਂ ਸੀ ਮਜ਼ਬੂਤ ਤੇ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ। ਬਹੁਤ ਹੀ ਦੁਖਦਾਈ ਆ। ਇਸ ਦੁੱਖ ਦੇ ਭਾਣੇ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ, ਸ਼ਰੀਕ ਹੋ ਕੇ ਦੁੱਖ ਹੀ ਵੰਡਾ ਸਕਦੇ। ਕਹਿੰਦੇ ਸੁੱਖ ਵੇਲੇ ਨਾ ਹਾਜ਼ਰ ਹੋਵੋ, ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ। ਉਸ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਮਾਤਮਾ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ, 2 ਮਿੰਟ ਦਾ ਮੌਨ, ਤੇ ਅਸੀਂ ਸਾਰਾ ਸਟਾਫ, ਮੈਡਮ ਮਨਦੀਪ ਮਿਊਜ਼ਿਕ ਆਏ ਨੇ, ਆਂਚਲ ਆਏ ਨੇ, ਉਹਨਾਂ ਦੇ ਕਲਾਸ ਇੰਚਾਰਜ ਨੇ ਮੈਡਮ ਸ਼ਰੂਤੀ ਸਰੀਨ, ਮੈਡਮ ਕੁਲਜੀਤ ਕੌਰ, ਸਾਰਾ ਸਟਾਫ ਇੱਥੇ ਹਾਜ਼ਰ ਹੈ।
ਹਾਂਜੀ, ਹੈਲੋ, ਆ ਗਿਆ ਭਾਈ, ਆ ਗਿਆ ਤੁਹਾਡੇ ਵੱਲ।